SGPC ਪ੍ਰਧਾਨ ਬਣਨਾ ਪਸੰਦ ਕਰੋਗੇ ਜਾਂ MLA?
ਮੇਰੀ ਜੋ ਮੇਰਾ ਖਾਲਸਾ ਪੰਥ ਵੀ ਡਿਊਟੀ ਲਾਏਗਾ।
ਤੁਹਾਡੀ ਨਿੱਜੀ ਰਾਏ ਕੀ ਹੈ? ਇੱਕ ਹੁੰਦਾ ਬੰਦੇ ਦੀ ਦਿਲੀ ਇੱਛਾ ਹੁੰਦੀ ਹੈ।
ਦੇਖੋ ਜੀ, ਮੈਂ ਦੋਨੋਂ ਸੇਵਾਵਾਂ ਨੂੰ ਸਤਿਕਾਰ ਨਾਲ ਕਰਦੀ ਹਾਂ ਜੀ। ਹੁਣ ਮੈਨੂੰ ਉਹਨਾਂ ਨੇ ਕਿਹਾ ਇਸਤਰੀ ਅਕਾਲੀ ਦਲ ਦੀ ਤੁਸੀਂ ਡਿਊਟੀ ਨਿਭਾਉਣੀ ਹੈ ਸਾਰੀ, ਤੇ ਮੈਂ ਕਹੂੰਗੀ ਨਹੀਂ ਨਿਭਾਉਣੀ। ਮੈਨੂੰ ਪਾਰਟੀ 'ਚ ਵੀ ਸੇਵਾ ਦਿੰਦੇ ਆ, ਪਾਰਟੀ 'ਚ ਵੀ ਕਰਦੀ ਹਾਂ, ਔਰਤਾਂ ਨੂੰ ਵੀ ਆਰਗੇਨਾਈਜ਼ ਕਰਨ ਲਈ ਕਰਦੀ ਹਾਂ। ਜੇ ਮੈਨੂੰ ਧਰਮ ਦੇ ਪ੍ਰਚਾਰ ਲਈ ਜਾਣਾ, ਮੈਂ ਉੱਥੇ ਵੀ ਜਾਣਾ ਹੈ। ਦੇਖੋ, ਸਿੱਖ ਕਦੀ ਵੀ ਸੇਵਾ ਤੇ ਸਿਮਰਨ ਨੂੰ ਨਹੀਂ ਛੱਡ ਸਕਦਾ। ਸਿੱਖ ਕਦੀ ਵੀ ਆਪਣੇ ਧਰਮ ਦੇ ਪ੍ਰਚਾਰ ਨੂੰ ਨਹੀਂ ਛੱਡ ਸਕਦਾ, ਆਪਣੇ ਸਿਧਾਂਤ ਨੂੰ ਨਹੀਂ ਛੱਡ ਸਕਦਾ। ਮੇਰੇ ਵਾਸਤੇ ਦੋਨੋਂ ਚੀਜ਼ਾਂ ਇੰਪੋਰਟੈਂਟ ਹੈ ਜੀ। ਪਰ ਮੈਂ ਇਹ ਸਮਝਦੀ ਹੁੰਦੀ ਹਾਂ ਕਿ ਜਿਹੜੀ ਡਿਊਟੀ ਮੇਰੀ ਲਾਏਗੀ ਪਾਰਟੀ ਲਾਏਗੀ ਜਾਂ ਮੇਰਾ ਖਾਲਸਾ ਪੰਥ ਲਾਏਗਾ, ਜੋ ਜਿਸ ਮਸਤਕ ਭਾਗ ਸੋ ਲਾਗਾ ਸੇ ਬਸ।
ਦੋਨਾਂ 'ਚ ਇੱਕ ਚੁਣਨਾ ਪੈ ਗਿਆ।
ਨਹੀਂ, ਮੈਂ ਤਾਂ ਭਾਵੇਂ ਕਿਤੇ ਵੀ ਹੋਵਾਂਗੀ ਜੀ, ਧਰਮ ਦਾ ਪ੍ਰਚਾਰ ਤੇ ਕਰਾਂਗੀ ਕਰਾਂਗੀ, ਕਿਤੇ ਵੀ ਹੋਵਾਂਗੀ।
ਕੱਲ੍ਹ ਨੂੰ MLA ਦੀ ਇਲੈਕਸ਼ਨ ਜੇ ਤੁਸੀਂ ਲੜਦੇ ਹੋ, ਫਿਰ ਅੱਗੇ ਜੇ ਜਿੱਤਦੇ ਹੋ ਤਾਂ ਮੰਤਰੀ ਬਣਨ ਦੀ ਇੱਛਾ ਵੀ ਹੈ?
ਤੁਸੀਂ ਇੱਛਾ ਬੰਦੇ ਦੀ- ਦੇਖੋ, ਜਦੋਂ ਆਪਾਂ ਸਿਆਸੀ ਜੇ ਅਸੀਂ ਰਾਜਨੀਤਿਕ ਤੌਰ ਤੇ ਤੁਰਦੇ ਹਾਂ ਜੀ, ਇਹ ਤਾਂ ਜੇ ਕਿਸੇ ਦੇ ਭਾਗਾਂ 'ਚ ਹੋਏਗੀ ਤੇ ਜ਼ਰੂਰ ਮਿਲਦੀ ਹੈ ਜੀ।
ਹਰ ਬੰਦਾ ਹਰੇਕ ਪ੍ਰੋਫੈਸ਼ਨ ਤਰੱਕੀ ਦਾ ਸੋਚਦਾ ਨਾ।
ਇੱਛਾ ਨੂੰ ਤੇ ਹਰ ਬੰਦਾ ਸੋਚਦਾ ਜਿੱਥੇ ਤੁਰੀਏ ਅਸੀਂ ਅੱਗੇ ਵਧੀਏ, ਪਰ ਮੇਰੇ ਲਾਲਚ ਨਹੀਂ ਕੋਈ, ਲਾਲਸਾ ਨਹੀਂ ਹੈ ਕੋਈ ਮੇਰੀ। ਇਹ ਨਹੀਂ ਹੈ ਕਿ ਮੈਂ ਲਾਲਸਾ ਰੱਖੀ ਹੋਈ ਹੈ ਕਿ ਮੇਰਾ ਆਹ ਹੀ ਹੋਏਗਾ ਤੇ ਮੈਂ ਕਰਨੀ ਸਿਆਸਤ, ਨਹੀਂ ਤੇ ਨਹੀਂ ਕਰਨੀ। ਇਹ ਮੇਰੀ ਲਾਲਸਾ ਕੋਈ।